ਆ ਫਿਰ ਪਤਾ ਲੱਗਦਾ ਸਾਨੂੰ ਹੁਣ ਇਹ ਗੈਂਗਸਟਰ ਤੇ ਥਾਂ ਥਾਂ ਤੇ ਹੋਈ ਜਾਂਦੇ ਆ ਪਹਿਲਾਂ ਕਿਰਿਆਲੇ ਵਾਲਾ ਸਰਪੰਚ ਮਾਰਤਾ ਹੁਣ ਸਾਡੇ ਵਾਲੇ ਨੇ ਹੋ ਗਏ ਭੜਕੀ ਬਧਾ ਹੋਰ ਕੇ ਦੀਵਾਰੀ ਨਹੀਂ ਆ ਇਹਦੇ ਨਾਮ ਪਤਾ ਲੱਗਦਾ ਵੇਟਰ ਆਉਂਦੇ ਆ ਨਾਮ ਪਤਾ ਲੱਗਦਾ ਗੈਂਗਸਟਰ ਕੀ ਕਾਰਨ ਕੀ ਦਾ ਨਾ ਭਾਜੀ ਕੋਈ ਹੈਗਾ ਹੀ ਨਹੀਂ ਸਾਡੀ ਕੇ ਨਾਲ ਦੁਸ਼ਮਣੀ ਨਹੀਂ ਹੈਗੀ ਤੇ ਵਾਰਤਾ ਕੀਤੀ ਆ ਉਹਦੀ ਵਾਰਤਾ ਦਾ ਜਵਾਬ ਉਸੇ ਤਰ੍ਹਾਂ ਉਹਨਾਂ ਦੇ ਜਵਾਬ ਸੀ ਦਿੱਤਾ ਜੀ ਕੀ ਕੰਮ ਕੀ ਹੈ ਸਰ ਕਾਰਨ ਕੀ ਰਿਹਾ ਕਾਰਨ ਅਜੇ ਕੋਈ ਪਤਾ ਨਹੀਂ ਲੱਗਾ ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈ ਜਿਹੜੇ ਵੀ ਸੋਚੀ ਹੋਣਗੇ ਉਹ ਜਲਦੀ ਲੋਕਾਂ ਦੇ ਸਾਹਮਣੇ ਆਉਣਗੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਵੇਗੀ ਬੜੀ ਵੱਡੀ ਗੱਲ ਹੈ ਕਿ 1.47 ਕਿਤੇ ਤੇ ਲੈ ਕੇ ਉਹਦੇ ਨਾਲ ਹਮਲਾ ਕੀਤਾ ਗਿਆ ਕਿੱਡੇ ਹੌਸਲੇ ਬਰਾਂਦ ਹੋਏ ਵੀ ਨਹੀਂ ਇਸ ਤਰ੍ਹਾਂ ਲੱਖ ਪਾਵਾਂਗੇ ਅੱਜ ਇਹ ਚੀਜ਼ਾਂ ਵੈਰੀਫਾਈ ਨਹੀਂ ਹੋਈਆਂ ਭਾਵੇਂ ਕੋਈ ਵੀ ਵੈਪਨ ਆ ਜਦੋਂ ਕੋਈ ਕਿਸੇ ਨੂੰ ਇਸ ਤਰ੍ਹਾਂ ਮਾਰਨਾ ਆ ਗਿਆ ਇਹਦਾ ਮਰਡਰ ਕਰਤਾ ਭਾਵੇਂ ਕੋਈ ਵੀ ਵੈਪਨਾਂ ਦੋਚੀ ਤੇ ਉਹ ਹੈ ਗਈ ਆ ਜਿਹੜਾ ਦੋਚੀ ਆ ਵਿਕੋ ਸਰਕਾਰਾਂ ਨੂੰ ਵੀ ਸਖਤ ਦੇਣਾ ਹੈ ਪੁਲਿਸ ਡਿਪਾਰਟਮੈਂਟ ਨੂੰ ਸਾਰੇ ਅਧਿਕਾਰੀਆਂ ਨੂੰ ਕਿ ਜਿਹੜੇ ਗੈਂਗਸਟਰ ਤੇ ਸਮਗਲਰ ਆ ਇਹ ਖਤਮ ਹੋਣਗੇ ਲੋਕਾਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਕਾਨੂੰਨ ਵਾਲਾ ਮਾਹੌਲ ਹੋਵੇਗਾ ਕਾਲਮ ਕੀ ਰਿਹਾ ਕੋਈ ਗੈਂਗਵਾਰ ਦੀ ਫਰੋਤੀ ਸੀ ਕੀ ਕੋਈ ਇਹੋ ਜੀ ਕੋਈ ਗੱਲ ਨਹੀਂ ਕੀ ਤੇ ਏਡਾ ਸੌ ਇਨਸਾਨ ਹੀ ਅਰਬਿੰਦਰ ਸਿੰਘ ਏਡਾ ਵਧੀਆ ਇਨਸਾਨ ਹੀ ਅੱਜ ਸਵੇਰੇ ਵੀ ਕਿ ਇਹ ਗੱਲ ਦੇ ਸਬੰਧ ਵਿੱਚ ਕੰਮ ਕਰਦੇ ਸਬੰਧ ਚ ਮੇਰੀ ਗੱਲ ਹੋਈ ਹੈ ਸਰਪੰਚ ਸਾਹਿਬ ਨਾਲ ਕੋਈ ਇਹੋ ਜੀ ਗੱਲ ਨਹੀਂ ਜੇ ਕੋਈ ਥ੍ਰੈਟ ਹੁੰਦਾ ਜਾਂ ਕੋਈ ਫਰੋਤੀ ਦੀ ਗੱਲ ਹੁੰਦੀ ਤੇ ਮੇਰੇ ਨਾਲ ਇਹ ਨਹੀਂ ਕਰਨੀ ਕਿਉਂਕਿ ਤਿੰਨ ਤਕਰੀਬਨ ਹੀ 31 ਗੱਲਾਂ ਹੋਈ ਜਾਂਦੀ ਸੀ ਤੇ ਕੋਈ ਇਹੋ ਜੀ ਗੱਲ ਨਹੀਂ ਇਹਨੇ ਕੀਤੀ ਜਿਵੇਂ ਵਿਆਹ ਕਿਦਾ ਹੈ ਵਿਆਹ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ ਚਾਚੇ ਤਾਏ ਦੇ ਪਰਿਵਾਰ ਦੇ ਵਿੱਚੋਂ ਹੋਇਆ ਇੱਕ ਘਰੇਲੂ ਵਿਆਹ ਹੀ ਇਹਨਾਂ ਦਾ ਤੇ ਬਾਕੀ ਕੋਈ ਇਹਦੀ ਇਹੋ ਜੀ ਕਦੀ ਨਹੀਂ ਹੋਈ ਕਿਸੇ ਨੇ ਵੀ ਕੋਈ ਡਿਬੇਟ ਕੀਤੀ ਸੀ ਕੋਈ ਚੈਨਲ ਦੇ ਉੱਤੇ ਉਹ ਡਿਬੇਟ ਤੋਂ ਖਿੱਚ ਕੇ ਉਹਨਾਂ ਨੇ ਇਹ ਕੰਮ ਲੱਗਦਾ ਹੈ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਉਹਦੇ ਪਿੱਛੇ ਕਿਹਦੀ ਕਿ ਸਟਾਈਲ ਦੇ ਵਿੱਚ ਦੇਖੋ ਗੱਲ ਇਹ ਆ ਅੱਗੇ ਵੀ ਜੇ ਕੋਈ ਕਿਸੇ ਤੇ ਹਮਲਾ ਕਰਦਾ ਆ ਜਾਂ ਕੋਈ ਗੱਲ ਆ ਉਹ ਚੈਨਲ ਸਾਹਮਣੇ ਆਪਦੀ ਗੱਲ ਰੱਖਦੀ ਆ ਜੇ ਕਿਸੇ ਤੇ ਕੋਈ ਹਮਲਾ ਕਰਦਾ ਆ ਉੰਨੇ ਤੇ ਆਪ ਦਾ ਦੁੱਖ ਜਾਰ ਕਰਨਾ ਹੀ ਆ ਜਿਹਦੇ ਤੇ ਕਿਤੀ ਸੀ ਡਿਬੇਟ ਨਹੀਂ ਇਹਨੇ ਤਾਂ ਨਹੀਂ ਕੀਤੀ ਕੋਈ ਡਿਬੇਟ ਇਹਨੇ ਨਹੀਂ ਕੀਤੀ ਕੋਈ ਡਿਬੇਟ ਇਹਦੀ ਨਹੀਂ ਕੋਈ ਡਿਬੇਟ ਹੋਈ ਇਹਨੇ ਨਹੀਂ ਬਿਕਰ ਮਜੀਠੀਆ ਕਹ ਰਹੇ ਆ ਕਿ ਪੰਜਾਬ ਦਾ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ ਔਰ ਲਾਡ ਆਰਡਰ ਬਿਲਕੁਲ ਕਲੈਕਸ ਹੋ ਗਿਆ ਦੇਖੋ ਜਿਹੜੀ ਕਾਨੂੰਨ ਵਿਵਸਥਾ ਆ ਨਾ ਉਹ ਖਰਾਬ ਕਦੋਂ ਦੀ ਹੋਈ ਹੈ ਜਦੋਂ ਦੀਆਂ ਕਾਲੀਦਲ ਕਾਂਗਰਸੀਆਂ ਸਰਕਾਰਾਂ ਰਹੀਆਂ ਇਹ ਗੈਂਗਸਟਰ ਕਿੰਨੇ ਬਣਾਏ ਆ ਪਹਿਲਾਂ ਨੌਜਵਾਨਾਂ ਨੂੰ ਵਰਤਨਾ ਬੂਥ ਕੈਪਚਰ ਕਰਾਉਣੇ ਮੁੜਕੇ ਪਰਚੇ ਕਰਾ ਦੇਣੇ ਮੁੜਕੇ ਉਹਨਾਂ ਨੌਜਵਾਨਾਂ ਨੂੰ ਕਹਿ ਦੇਣਾ ਵੀ ਤੁਹਾਡੇ ਪਰਚੇ ਕੈਂਸਲ ਕਰਾ ਦਾਂਗੇ ਸਾਡਾ ਸਾਥ ਦਿਓ ਫੇਰ ਉਹਨਾਂ ਨੂੰ ਵਰਤ ਕੇ ਫੇਰ ਹੋਰ ਪਰਚੇ ਕਰਾ ਦੇਣੇ ਮੁੜਕੇ ਜਦੋਂ ਪਤਾ ਲੱਗਣਾ ਉਹਨਾਂ ਨੇ ਕਤਲ ਕੀਤਾ ਜੀ ਹਿੰਦੂ ਕਹਿੰਦੇ ਉਹਦੋਂ ਕੁਝ ਵੀ ਨਹੀਂ ਹੁੰਦਾ ਦੇਖੋ ਕੋਈ ਪਿਛਲਾ ਕੱਢ ਲਓ ਜਦੋਂ ਇੱਥੇ ਕਮਰਸਰ ਥਾਣੇਦਾਰ ਆਉਦੀ ਧੀ ਨੂੰ ਛੱਡ ਕੇ ਇੱਕ ਕੇਸ ਨਹੀਂ 11 ਕੇਸ ਸੀ 11 ਕੇਸ ਇਹੋ ਜਿਹੇ ਕਿੰਨੇ ਤੁਹਾਨੂੰ ਮੰਗਣਾ ਆ ਇਹ ਦੇਣ ਜਿਹੜੀ ਆ ਕੇ ਕਹਿਣਾ ਮੈਂ ਡੀਜੀਪੀ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਅਸਤੀਫਾ ਦੇਣ ਦੇਖੋ ਗੱਲ ਇਹ ਆ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਨਮਾਇंदे ਰਹੇ ਆ ਉਹ ਆਪਣੀਆਂ ਸਰਕਾਰਾਂ ਦੇ ਵੇਲੇ ਵੇਖਣ ਕਿੰਨਾ ਮਾਹੌਲ ਵਿਗੜਦਾ ਰਿਹਾ ਤੇ ਕੌਣ ਜ਼ਿੰਮੇਵਾਰ ਆ ਸਾਡੀ ਸਰਕਾਰ ਦੇ ਵਿੱਚ ਨਾ ਕੋਈ ਸਾਡਾ ਐਮ.ਐਲ.ਏ ਨਾ ਕੋਈ ਸਾਡਾ ਸਰਪੰਚ ਨਾ ਕੋਈ ਸਾਡਾ ਮੰਤਰੀ ਕਿਹੇ ਗੈਂਗਸਟਰ ਨਾਲ ਕਿਹੇ ਸਬੱਡਲਰ ਨਾਲ ਕਿਹਦਾ ਕੋਈ ਸਬੰਧ ਨਹੀਂਗਾ ਤੇ ਪੁਰਾਣਿਆਂ ਦੇ ਤੇ ਜਗਜਾ ਰਹੁੰਦੇ ਰਹੇ ਆ ਵੀ ਕਿਹੜੇ ਕਾਲੀਦਲ ਦੇ ਕਿਹੜੇ ਕਾਂਗਰਸ ਦੇ ਐਮ.ਐਲ.ਏ ਮੰਤਰੀ ਕਿਹੜੇ ਕਿਹੜੇ ਜਿਹੜੇ ਆ ਗੈਂਗਸਟਰ ਸਮੱਗਲਰ ਉਹਨਾਂ ਨਾਲ ਸੰਬੰਧ ਰੇ ਨਹੀਂ ਹੁਣ ਕਿੰਨੀਆਂ ਗੁਣੀਆਂ ਡਰਿੰਗੀਆਂ ਤਾਂ ਕੀ ਲਿਖੇ ਰੱਖੀ ਹੋਏ ਵੇਖੋ ਜਿੰਨੀਆਂ ਵੀ ਚੱਲੀਆਂ ਜੋ ਵੀ ਹੋਇਆ ਇਹ ਇਨਵੈਸਟੀਗੇਸ਼ਨ ਦਾ ਹੀ ਸਾਇਆ ਜਿਹੜਾ ਵੀ ਦੋਚੀ ਉਹ ਤੇ ਸਖਤ ਕਾਰਵਾਈ ਹੋਊਗਾ ਉਹਦਾ ਆਪਰੇਟ ਹੋਣ ਲਈ ਆਪਰੇਸ਼ਨ ਕੇਂਦਰ ਤੇ ਵਿੱਚ ਲੈ ਕੇ ਗਏ ਡਾਕਟਰ ਮੌਤ ਹੈ ਹਰਪਿੰਦਰ ਸਿੰਘ ਜਿਹੜੇ ਸਾਡੇ ਠੱਡੀਆਂ ਮੰਡਾ ਤੋਂ ਸਰਪੰਚ ਐ ਮੈਂ ਤਾਂ ਪਹਿਲਾਂ ਹੀ ਦੱਸਤਾ ਵੀ ਉਹਨਾਂ ਦੀ ਮੌਤ ਹੋਈ ਕਦਾਂ ਆ ਕੇ ਘਰ ਲੈਣੇ ਪੁਲਿਸ ਕਿਹੋ ਜਿਹਾ ਸਰਕਾਰ ਨੂੰ ਕੋਈ ਨਹੀਂ ਬਤਾਏਗਾ ਇਹ ਇਹਨਾਂ ਜਾਈਨ ਨੂੰ ਕੋਈ ਹੈਗੇ ਨਹੀਂ ਇਹ ਕਿਸੇ ਦਾ ਜੀ ਚੱਲ ਜਾਣਾ ਹੋਟਲ ਦਾ ਮਸਲਾ ਕੱਲਾ ਰਹਿ ਗਿਆ ਵਾ ਪਰ ਲੋਕ ਸਾਹਿਬ ਐਸੀ ਮੰਤਰੀ ਸਾਹਿਬ ਕੀ ਸੁਪਾਸਾ ਦੇਗੀ ਕੀ ਕੀ ਦੇ ਕੇ ਸਾਨੂੰ ਕੀ ਕਹਿੰਦੇ ਆ ਕੀ ਦੱਸਿਆ ਹਾਂ ਅਸੀਂ ਕਿਹਾ ਜੋ ਆ ਗਿਆ ਜੀ ਜੋ ਜਲਦ ਫੜਾਂਗੇ ਜੋ ਵੀ ਛੇਤੀ ਜੋ ਛੇਤੀ ਨਹੀਂ ਹੋਊ ਕਰਾਂਗੇ ਹਾਂ ਪਰ ਦੱਸੋ ਇਹ ਕਰਨਗੇ ਪਰ ਜਿਹੜਾ ਕੀ ਸਾਡੇ ਘਰੋਂ ਚਲੇਗਾ ਇਹ ਨਾ ਅੰਦਰ ਕੁੜੀ ਦੇ ਬਾਹਰ ਹੋਊਗਾ ਐਨੇ ਨੇ ਬੱਚੇ ਦੱਸੋ ਨਾ ਐਨੇ ਦੇ ਬੱਚੇ ਮੇਰਾ 4 ਸਾਲਾਂ ਦਾ ਛੋਟਾ ਬੱਚਾ ਆ ਜਿਹੜਾ ਮੁੰਡਾ ਅੰਦਰ ਟਾਕ ਨਾ ਨਾ ਜਿਹੜਾ ਇਹਦੇ ਦੇ ਬੱਚਾ ਆ ਇਹ ਮੇਰਾ ਤਾਂ ਜਿਹੜਾ ਨਾ ਪੰਜਾਬ ਨਾ ਤਾਂ ਡਿਗਰੀ ਸਰਦਾਰ ਸੀ ਨਹੀਂ ਮੇਰਾ ਦੇਰ ਦਾ ਪੁੱਤ ਹੈ ਦੇਰ ਦਾ ਪੁੱਤ ਹੈ ਤੁਹਾਡਾ ਦੋਨਾਂ ਸਗੇ ਚਾਚੇ ਦਾ ਮੁੰਡੇ ਚਾਚਾ ਦਾ ਆਿਆਂ ਦੇ ਜਦੋਂ ਹੀ ਤੇ ਉਹਨਾਂ ਦੀ ਮੋਕੀ ਤੇ ਮੋਟੋ ਕਿਸੇ ਪੰਸਾ ਦੀ ਐ ਨਹੀਂ ਬਾਪਿਆਂ ਵਾਲੇ ਹਸਪਤਾਲਾਂ ਕਿਹਾ ਹਾਂ ਹਸਪਤਾਲਾਂ ਕਿਹਾ ਸਾਬ ਕਿ ਕਿਤੇ ਮੈਂ ਆਪਣੇ ਮੁੰਡੇ ਦੇ ਹੱਥ ਕਰੂ ਇਹ ਤਾਂ ਅਜੇ ਵੇਖਾਂ ਨਹੀਂ ਯਾਰ ਨਸ਼ਾ ਕਰਨ ਦੇ ਵੇਖਣ ਕੀ ਕਰਦੇ ਆ ਜੋ ਇਨਸੀਡੈਂਟ ਵਾਪਰਿਆ ਵਾ ਗੋਲੀਬਾਰੀ ਹੋਈ ਉਥੇ ਤੇ ਇੱਕ ਜਿਹੜਾ ਜ਼ਖਮੀ ਨੂੰ ਉਥੇ ਲੈ ਕੇ ਆਏ ਹਸਪਤਾਲ ਮੰਦੀਪ ਅਸੀਂ ਉਹਨਾਂ ਦੀ ਹੈਲਪ ਵਾਸਤੇ ਆਇਆ ਕਿ ਜ਼ਖਮੀ ਦਾ ਜਲਦੀ ਦਾ ਇਲਾਜ ਹੋ ਸਕੇ ਤੇ ਜਾਨ ਬਚਾਈ ਜਾ ਸਕੇ। ਕੀ ਕਾਰਨ ਕੀ ਏ? ਕਾਰਨ ਤੇ ਨਹੀਂ ਪਤਾ ਸਾਨੂੰ ਫਿਲਹਾਲ ਕਿਉਂਕਿ ਤਰਨਤਨ ਜ਼ਿਲੇ ਦੇ ਕਾਂਡ ਵਾਪਰਿਆ। ਉਹ ਜਿਹੜੇ ਉੱਥੋਂ ਦੇ ਅਫਸਰ ਨੇ ਜਿਹੜੇ ਮੌਕੇ ਤੇ ਨੇ ਉਹ ਦੱਸ ਸਕਦੇ ਨੇ। ਸਾਨੂੰ ਮੈਸੇਜ ਆਇਆ ਉਹਨਾਂ ਨੇ ਵੀ ਜ਼ਖਮੀ ਇੱਥੇ ਦਾਖਲ ਹੈ। ਇੱਕ ਤਨੂੰ ਸਿਕਿਉਰ ਕੀਤਾ ਜਾਵੇ। ਪਲੱਸ ਇਹਨਾਂ ਦੀ ਹੈਲਪ ਕੀਤੀ ਜਾਵੇ। ਜਲਦੀ ਇਹਦਾ ਇਲਾਜ ਸ਼ੁਰੂ ਕਰਾਇਆ ਜਾਵੇ ਜੇ ਕੋਈ ਰਿਕੁਆਇਰਮੈਂਟ ਹੈ ਕੋਈ ਬਲੱਡ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਲੋੜ ਹੈਗੀ ਹੈ। ਕਿ ਜੇ ਉਹਨਾਂ ਨੂੰ ਮੋਈਆ ਕਰਾ ਰਹੇ ਆ ਤਾਂ ਜੋੜਾ ਜ਼ਖਮੀ ਦੇ ਜਾਨ ਪਹੁੰਚਾਈ ਜਾ ਸਕਦੀ ਇੱਕ ਬੰਦਾ ਜ਼ਖਮੀ ਹੈ ਇਸੇ ਦਾਖਲਾ ਹੈ ਇਹਦੀ ਮੋਈਆ ਕੌਣ ਉਹ ਪਤਾ ਨਹੀਂ ਸਾਨੂੰ ਤਰਨਤਾਰ ਨੇ ਸਰਪੰਚ ਸਰਪੰਚ ਦੱਸ ਰਹੇ ਪਰ ਪਤਾ ਨਹੀਂ ਕਿਹੜੇ ਪਿੰਡ ਦਾ ਸਾਨੂੰ ਤੇ ਮਿਲ ਆ ਤਲਾਹ ਮਿਲੀ ਸੀ ਹ ਮੌਕੇ ਤੇ ਪਹੁੰਚੇ ਕੀ ਸਥਿਤੀ ਦੀ ਹੈ ਜਿਆਦਾ ਜਾਣਕਾਰੀ ਸਭ ਫਿਲਹਾਲ ਸਾਨੂੰ ਨਹੀਂ ਪਤਾ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਉਹਦੇ ਮੁਤਾਬਕ ਦਸਨੀ ਹਸਪੀਟਲ ਪਰ ਇਸ ਦਾਖਲਾ ਸਰਪੋਤਾ ਕੀ ਨਾਮ ਹੈ ਜਰਮਨਦੀਪ ਸਿੰਘ ਆ ਉਹ ਤਰਨਤਾਰ ਦਾ ਉਹਦਾ ਇਲਾਜ ਚੱਲ ਰਿਹਾ ਹੈ ਉਹਦੇ ਦੋ ਜਗ੍ਹਾ ਲੱਗੇ ਆ ਪਹਿਲਾਂ ਡਾਕਟਰ پیشن ਕਰਦੇ ਆ ਜਿਆਦਾ ਸਾਨੂੰ ਉਹਨਾਂ ਦੇਖਣ ਨਹੀਂ ਦਿੰਦਾ ਜੀ ਸਰ ਉਹਦਾ ਕੋਲ ਲੱਗਦਾ ਸੀ ਐਜੀ ਦੀ ਗੋਲੀ ਬੱਚੀ ਉਹਨਾਂ ਦੇ ਪਰਿਵਾਰ ਚੋਂ ਇੱਕ ਕਜਨ ਨਾ ਮੇਰਾ ਬ੍ਰਦਰ ਲੱਗਦਾ ਚਾਚੇ ਦਾ ਪੁੱਤ ਚਾਚੇ ਸਰਪੰਚ ਦਾ ਜੀ ਜੀ ਠੀਕ